ਸੋ ਆਓ ਮੈਂ ਬੇਨਤੀ ਕਰਾਂਗਾ ਸਰਦਾਰ ਰਾਜਦੇਵ ਸਿੰਘ ਜੀ, ਸਾਬਕਾ ਐਮਪੀ, ਉਹ ਆਪ ਜੀ ਦੇ ਨਾਲ ਦੋ ਚਾਰ ਮਿੰਟ ਵਾਸਤੇ ਵਿਚਾਰਾਂ ਦੀ ਸਾਂਝ ਪਾਉਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਰੂਹ ਤੇ ਰਵਾਂ ਦੇ ਮਾਲਕ ਬਾਬਾ ਜੋਗਿੰਦਰ ਸਿੰਘ ਦਾ ਪਰਿਵਾਰ ਹਮੇਸ਼ਾ ਹੀ ਖਾਲਸਾ ਪੰਥ ਦਾ ਚਾਨਣ ਮਨਾਰਾ ਰਿਹਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਵੱਲੋਂ ਪਰੋਸਾਏ ਬਾਬਾ ਜੋਗਿੰਦਰ ਸਿੰਘ ਤੇ ਉਹਨਾਂ ਦੇ ਪਰਿਵਾਰ ਨੇ ਜਿਹੜੀ ਖਾਲਸਾ ਪੰਥ ਦੀ ਸੇਵਾ ਕੀਤੀ ਹੈ, ਜਰਨੈਲ ਤੇ ਸਿਪਾਹੀ ਬਣ ਕੇ, ਉਹ ਇਤਿਹਾਸ ਦੇ ਵਿੱਚ ਅਮਰ ਹੋ ਚੁੱਕੀ ਹੈ। ਜਥੇਦਾਰ ਜਗੀਰ ਸਿੰਘ ਜਿਹੜੇ ਅਮਰ ਸ਼ਹੀਦ ਨੇ, ਉਹਨਾਂ ਨੇ ਮਹਾਨ ਸ਼ਹਾਦਤ ਦਿੱਤੀ। ਉਹਨਾਂ ਦੇ ਪੁੱਤਰਾਂ ਭਾਈ ਹਰਦੀਪ ਸਿੰਘ ਅਤੇ ਭਾਈ ਸਵਰਨ ਸਿੰਘ ਨੇ ਮਹਾਨ ਸ਼ਹਾਦਤ ਦਿੱਤੀ। ਭਾਈ ਲਖਬੀਰ ਸਿੰਘ ਰੋਡੇ ਜਿਹੜੇ ਕਿ ਜਿੰਨਾ ਚਿਰ ਉਹਨਾਂ ਨੇ ਆਪਣੇ ਸਰੀਰ ਦੇ ਵਿੱਚ ਰਹੇ, ਉਹ ਜਿੰਦਾ ਸ਼ਹੀਦ ਮੰਨੇ ਜਾਂਦੇ ਸੀ। ਆਪਣੇ ਜਿਉਂਦੇ ਹੁੰਦੇ ਹੋਏ ਵੀ ਉਹ ਜਿੰਦਾ ਸ਼ਹੀਦ ਮੰਨੇ ਜਾਂਦੇ ਸੀ। ਉਹਨਾਂ ਨੇ ਜਲਾਵਤਨੀ ਕੱਟੀ ਅਤੇ ਪੰਥ ਲਈ ਡਾਢੇ ਸੰਘਰਸ਼ ਕਰੇ। ਇਸ ਲਈ ਉਹਨਾਂ ਦੇ ਅਕਾਲ ਚਲਾਣੇ ਪਿੱਛੋਂ ਨਿਸ਼ਚਿਤ ਤੌਰ ਤੇ ਉਹਨਾਂ ਨੂੰ ਸ਼ਹੀਦ ਦਾ ਦਰਜਾ ਮਿਲ ਗਿਆ। ਉਹਨਾਂ ਦੇ ਭਰਾਤਾ ਤੇ ਬਾਬਾ ਜੋਗਿੰਦਰ ਸਿੰਘ ਦੇ ਪੋਤਰੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਪੰਥ ਦੀ ਅਥਾਹ ਸੇਵਾ ਕਰ ਰਹੇ ਨੇ। ਮੇਰੇ ਯਾਦ ਹੈ ਕਿ ਬਹੁਤ ਚਿਰ ਦੀ ਗੱਲ ਹੈ, ਸ਼ਾਇਦ ਛਿਆਸੀ ਦੀ ਹੋਵੇ, ਮੈਨੂੰ ਬਾਬਾ ਜੋਗਿੰਦਰ ਸਿੰਘ ਨੇ ਇੱਕ ਦੌਰੇ ਦੌਰਾਨ ਦੱਸਿਆ ਸੀ ਕਿ ਭਾਈ ਜਸਵੀਰ ਸਿੰਘ ਉਸ ਸਮੇਂ ਬਾਹਰ ਸਨ, ਕਿ ਭਾਈ ਜਸਵੀਰ ਸਿੰਘ ਖਾਲਸਾ ਪੰਥ ਦੇ ਹੀਰੇ ਨੇ ਤੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੀ ਸੇਵਾ ਗੁਰੂ ਦਾ ਹੁਕਮ ਹੋਇਆ ਕਿ ਬਖਸ਼ੀ ਜਾਣੀ ਹੈ ਤੇ ਉਹਨਾਂ ਨੇ ਖਾਲਸਾ ਪੰਥ ਦੀ ਨਿਸ਼ਚਿਤ ਤੌਰ ਤੇ ਬਹੁਤ ਵੱਡੀ ਸੇਵਾ ਕਰਨੀ ਹੈ। ਜਿੱਥੇ ਗੱਲ ਹੋਈ, ਬੜੀ ਵਧੀਆ ਗੱਲਾਂ ਕੀਤੀਆਂ ਗਈਆਂ। ਸਰਦਾਰ ਨਾਰਾਇਣ ਸਿੰਘ ਚੌੜਾ ਨੇ ਇੱਕ ਬਹੁਤ ਵਧੀਆ ਗੱਲ ਕਹੀ ਕਿ ਸ਼ਰਧਾਂਜਲੀ ਨਾਲੋਂ ਏਕਤਾ ਜ਼ਰੂਰੀ ਹੈ। ਰਾਜ ਭਾਗ ਦੇ ਅਸੀਂ ਨੇੜੇ ਪਹੁੰਚਦੇ ਰਹੇ, ਬਾਬਾ ਜੋਗਿੰਦਰ ਸਿੰਘ ਨੇ ਰਾਜ ਭਾਗ ਦੇ ਨੇੜੇ ਪਹੁੰਚਾ ਦਿੱਤੇ, ਪਰੰਤੂ ਆਪ ਆਪਸ ਦੇ ਵਿੱਚ ਕੁਝ ਲੋਕਾਂ ਨੇ ਬਿਨਾਂ ਸੋਚੇ ਸਮਝੇ ਪੰਥ ਦੇ ਹੀਰਿਆਂ ਨੂੰ ਕਤਲ ਕਰ ਦਿੱਤਾ। ਸਾਨੂੰ ਇਹ ਬੜੀ ਵੱਡੀ ਗੱਲ ਹੈ ਜੇ ਮੈਂ ਕਹਿ ਦੇਵਾਂ ਕਿ ਸਾਨੂੰ ਡਰ ਨਹੀਂ ਹੈ ਗੈਰਾਂ ਦਾ, ਸਾਨੂੰ ਡਰ ਹੈ ਆਪਣੇ ਯਾਰਾਂ ਦਾ। ਜਦੋਂ ਕੋਈ ਹੀਰਾ ਹੁੰਦਾ ਸੀ, ਉਸ ਦਾ ਕਤਲ ਕਰ ਦਿੱਤਾ ਜਾਂਦਾ ਸੀ। ਇੱਥੋਂ ਤੱਕ ਕਿ ਮੇਰੇ ਯਾਦ ਹੈ, ਸਰਦਾਰ ਅਮੋਲਕ ਸਿੰਘ ਬੈਠੇ ਨੇ, ਕਿ ਮੈਂ ਤੇ ਬਾਬਾ ਜੋਗਿੰਦਰ ਸਿੰਘ ਕਾਤਰੋਂ ਤੋਂ ਸ਼ੇਰਪੁਰ ਵਾਲੀ ਸੜਕ ਤੇ ਆ ਰਹੇ ਸੀ। ਉਸ ਸਮੇਂ ਮੈਂ ਮੈਂਬਰ ਪਾਰਲੀਮੈਂਟ ਸੀ ਅਤੇ ਉਸ ਸਮੇਂ ਵੀ ਕੁਛ ਇਸ ਤਰ੍ਹਾਂ ਸਿਰ ਫਿਰਿਆਂ ਨੇ ਜਿਹੜੇ ਆਪਣੇ ਆਪ ਨੂੰ ਪੰਥ ਦੇ ਹਿਤੈਸ਼ੀ ਕਹਾਉਂਦੇ ਸੀ, ਬੜੇ ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਸਾਡੀ ਕਾਰ ਨੂੰ ਰੋਕਿਆ ਸੀ। ਉਦੋਂ ਬਾਬਾ ਜੀ ਨੇ ਮੈਨੂੰ ਕਿਹਾ ਸੀ ਕਿ ਭਾਵੇਂ ਕੋਈ ਹੈ, ਇਹ ਮੈਦਾਨ ਨਹੀਂ ਛੱਡਣਾ। ਮੈਂ ਬਾਬਾ ਜੀ ਨੂੰ ਕਿਹਾ ਸੀ ਕਿ ਮੈਦਾਨ ਨਹੀਂ ਛੱਡਾਂਗੇ, ਭਾਵੇਂ ਕੋਈ ਹੈ। ਆਖਰ ਉਹਨਾਂ ਨੂੰ ਪਿੱਛੇ ਹਟਣਾ ਪਿਆ ਸੀ, ਉਹ ਵੀ ਯਾਦ ਹੈ ਕਿ ਸਾਡੇ ਯਾਰ ਹੀ ਸਾਨੂੰ ਰਾਜਪਾਟ ਤੋਂ ਦੂਰ ਲੈ ਕੇ ਜਾਣ ਵਾਲੇ ਸੀ। ਸੋ ਅੱਜ ਸਭ ਤੋਂ ਵੱਡੀ ਲੋੜ ਹੈ ਏਕਤਾ ਦੀ। ਇਸ ਦੇ ਵੀ ਇੱਥੋਂ ਦੇ ਭਾਈ ਚਮਕੌਰ ਸਿੰਘ ਰੋਡੇ, ਜੋ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਜਨਰਲ ਸਕੱਤਰ ਸਨ ਤੇ ਪੰਥ ਦੇ ਵੱਡੇ ਸੇਵਕ ਸਨ, ਬਾਬਾ ਜੀ ਦੇ ਬਹੁਤ ਨੇੜੇ ਸਨ, ਉਹਨਾਂ ਨੂੰ ਵੀ ਜੰਮਿਆ ਇੱਥੇ ਕਤਲ ਕਰ ਦਿੱਤਾ ਗਿਆ। ਇਸ ਕਤਲੋ ਗਾਰਤ ਨੇ ਜਿੱਥੇ ਖਾਲਸਾ ਪੰਥ ਨੂੰ ਕਮਜ਼ੋਰ ਕੀਤਾ, ਉੱਥੇ ਖਾਲਸਾ ਪੰਥ ਦੇ ਨਿਸ਼ਾਨੇ ਨੂੰ ਵੀ ਦੂਰ ਕੀਤਾ, ਉਸ ਦੀ ਪ੍ਰਾਪਤੀ ਨੂੰ ਵੀ ਦੂਰ ਕੀਤਾ। ਇਸ ਮਹਾਨ ਯੋਧੇ ਜਥੇਦਾਰ ਸਰਦਾਰ ਲਖਬੀਰ ਸਿੰਘ ਰੋਡੇ ਨੂੰ ਅਸਲ ਸ਼ਰਧਾਂਜਲੀ ਇਹ ਹੋਵੇਗੀ ਕਿ ਅਸੀਂ ਇਸ ਪਰਿਵਾਰ ਦੀ ਅਗਵਾਈ ਦੇ ਵਿੱਚ ਇਕੱਠੇ ਹੋਈਏ ਅਤੇ ਇਕੱਠੇ ਹੋ ਕੇ ਏਕਤਾ ਕਰੀਏ। ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਸਿੱਖ ਪੰਥ ਦੇ ਜਰਨੈਲ, ਖਾਲਸਾ ਪੰਥ ਦੇ ਜਰਨੈਲ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਲਈ ਵੀ ਕੋਈ ਗੰਭੀਰ ਯਤਨ ਨਹੀਂ ਕੀਤੇ ਗਏ। ਇਹ ਗੰਭੀਰ ਯਤਨ ਤਾਂ ਹੋਣਗੇ ਜੇ ਸਾਡੇ ਵਿੱਚ ਏਕਤਾ ਹੋਵੇਗੀ। ਕੌਮ ਦਾ ਜਰਨੈਲ ਅੰਦਰ ਹੋਵੇ ਤੇ ਉਸ ਦੀ ਰਿਹਾਈ ਲਈ ਕੋਈ ਗੰਭੀਰ ਯਤਨ ਨਾ ਕੀਤਾ ਜਾਵੇ, ਇਹ ਕੌਮ ਦੇ ਲਈ ਇੱਕ ਡਾਢੀ ਸ਼ਰਮਿੰਦਗੀ ਦਾ ਪ੍ਰਤੀਕ ਹੈ। ਇਹਨਾਂ ਸ਼ਬਦਾਂ ਦੇ ਨਾਲ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਇਸ ਮਹਾਨ ਪਰਿਵਾਰ ਨੂੰ ਅਤੇ ਯੋਧੇ ਸਰਦਾਰ ਲਖਬੀਰ ਸਿੰਘ ਰੋਡੇ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਫੇਰ ਇਹ ਬੇਨਤੀ ਕਰਦਾ ਹੋਇਆ ਕਿ ਸਾਨੂੰ ਰਾਜਨੀਤਿਕ ਤਾਕਤ ਲੈਣੀ ਪਵੇਗੀ ਅਤੇ ਉਹ ਰਾਜਨੀਤਿਕ ਤਾਕਤ ਤਾਂ ਆਵੇਗੀ ਜੇ ਅਸੀਂ ਕੂਟਨੀਤੀ ਨਾਲ ਵੀ ਚੱਲਾਂਗੇ ਅਤੇ ਏਕਤਾ ਨਾਲ ਵੀ ਚੱਲਾਂਗੇ। ਇਹਨਾਂ ਸ਼ਬਦਾਂ ਨਾਲ ਮੈਂ ਮਾਫੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।